ਗੋਲਡੀ ਜੀ, ਕੀ ਕਹੋਗੇ, ਅੱਜ ਪਿੰਡ ਛਾਜਲੀ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਕੀ ਲੱਗਦਾ ਵੀ ਜਿਹੜੀਆਂ ਮੀਟਿੰਗਾਂ ਅਕਾਲੀ ਦਲ ਦੇ ਵੱਲੋਂ ਸ਼ੁਰੂ ਹੋ ਚੁੱਕੀਆਂ ਨੇ, ਕਿਸ ਸੰਬੰਧ ਵਿੱਚ ਮੀਟਿੰਗਾਂ ਹੋ ਰਹੀਆਂ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੋਣ ਹੈ ਉਸ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾਂਦੀਆਂ ਪਿੰਡਾਂ ਦੇ ਵਿੱਚ?
ਕਿਸ ਦੇ ਸੰਬੰਧ ਦੇ ਵਿੱਚ
ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ, ਜਿਹੜੇ ਕੌਮ ਦੇ ਮਹਾਨ ਸ਼ਹੀਦ, ਜਿਨ੍ਹਾਂ ਦੀ ਸ਼ਹਾਦਤ ਸ਼ਾਂਤੀ ਤੇ ਭਾਈਚਾਰਕ ਸਾਂਝ ਲਈ ਪੰਜਾਬ ਦੇ ਵਿੱਚ ਹੋਈ, ਉਹਨਾਂ ਦੀ ਸ਼ਹਾਦਤ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਉਣ ਵਾਲੀ ਵੀਹ ਅਗਸਤ ਨੂੰ ਲੌਂਗੋਵਾਲ ਵਿਖੇ ਇੱਕ ਕਾਨਫਰੰਸ ਕੀਤੀ ਹੈ, ਜਿਹੜੀ ਕਾਨਫਰੰਸ ਹਰ ਸਾਲ ਹੁੰਦੀ ਹੈ ਤੇ ਦੇਸ਼ ਦੇ ਬਹੁਤ ਵੱਡੇ ਵੱਡੇ ਨੇਤਾ ਜਿਹੜੇ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਰਹੇ ਨੇ ਤੇ ਕਰਦੇ ਰਹਿਣਗੇ। ਸੋ ਉਸ ਦੇ ਸੰਬੰਧ ਦੇ ਵਿੱਚ ਅਸੀਂ ਹਮੇਸ਼ਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਕਿ ਵੱਖ-ਵੱਖ ਜਿਹੜੇ ਹਲਕੇ ਨੇ ਸਾਡੇ ਸੰਗਰੂਰ ਜ਼ਿਲ੍ਹੇ ਦੇ, ਸੰਗਰੂਰ ਪਾਰਲੀਮੈਂਟ ਦੇ, ਉਹਨਾਂ ਹਲਕਿਆਂ ਦੇ ਵਿੱਚ ਸਮੁੱਚੀ ਲੀਡਰਸ਼ਿਪ ਜਾਂਦੀ ਹੈ ਤੇ ਸਾਰੇ ਜਿਹੜੇ ਹਲਕਾ ਇੰਚਾਰਜ ਸਾਡੇ ਬਾਈ ਗੁਲਜ਼ਾਰੀ ਮੂਨਕ ਜੀ ਹੋਰਾਂ ਦੇ ਨਾਲ ਅਸੀਂ ਮਿਲ ਕੇ, ਜ਼ਿਲ੍ਹਾ ਪ੍ਰਧਾਨ ਤੇਂਦਰ ਸਿੰਘ ਸੰਘਰੇੜੀ ਸਾਹਿਬ ਦੇ ਨਾਲ ਮਿਲ ਕੇ ਅਸੀਂ ਇਕੱਠੇ ਹੋ ਕੇ ਜਿਹੜੇ ਵਰਕਰਸ, ਅਹੁਦੇਦਾਰ ਸਾਹਿਬਾਨ ਨੂੰ ਲਾਮਬੱਧ ਕਰਕੇ ਇਸ ਜਿਹੜੀ ਸਮਾਗਮ ਹੈ ਇਹਦੇ ਵਿੱਚ ਜਿਹੜੀ ਹੈ ਭਰਵੀਂ ਸ਼ਮੂਲੀਅਤ ਜਿਹੜੀ ਹੈ ਉਹ ਸਾਡੇ ਵਰਕਰਾਂ ਤੇ ਅਹੁਦੇਦਾਰ ਸਾਹਿਬਾਨ ਦੀ ਹੋਣੀ ਹੈ।
ਕਰਨਾ ਇਹਨਾਂ ਦਾ ਕਿ ਖੱਬੀ ਸੱਜੀ ਬਾਂਹ ਹੋ ਕੇ ਚੱਲੇ, ਪਰ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ। ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਵੱਡੀ ਤਰਜੀਹ ਦਿੱਤੀ ਹੈ। ਉਹ ਲੋਕਾਂ ਨੇ ਪਹਿਲੇ ਨਕਾਰਤੇ ਬਹੁਤ
ਤੇ ਉਹਦੇ ਸਬੰਧ ਦੇ ਵਿੱਚ ਹੀ ਅੱਜ ਅਸੀਂ ਇੱਕ ਮੀਟਿੰਗ ਹਲਕਾ ਦਿੜਬਾ ਦੀ ਰੱਖੀ ਸੀ ਤੇ ਬਹੁਤ ਵਧੀਆ ਜਿਹੜਾ ਹੁੰਗਾਰਾ ਹੈ ਉਹ ਮਿਲ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਜਿਵੇਂ ਪਹਿਲਾਂ ਦੀ ਤਰ੍ਹਾਂ ਇਸ ਸਾਲ ਉਦੋਂ ਵੀ ਵੱਧ ਚੜ ਕੇ ਉਤਸ਼ਾਹ ਨਾਲ ਜਿਹੜਾ ਸੰਤਾਂ ਨੂੰ ਸ਼ਰਧਾ ਦੇ ਫੁੱਲ ਭੇਟ।
ਕੀ ਕਹੋਗੇ ਜੀ, ਜਿਵੇਂ ਕਿ ਸਤਾਈ ਦੀ ਇਲੈਕਸ਼ਨ ਅੱਗੇ ਆ ਰਹੀ ਹੈਗੀ, ਉਸ ਨੂੰ ਦੇਖਦੇ ਹੋਏ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ?
ਸ਼੍ਰੋਮਣੀ ਅਕਾਲੀ ਦਲ ਕਦੇ ਵੀ ਅਵੇਸਲਾ ਨਹੀਂ ਹੋਇਆ। ਅਸੀਂ ਜਿੱਤੀਏ, ਅਸੀਂ ਹਾਰੀਏ। ਜੇ ਦੋ ਹਜ਼ਾਰ ਬਾਈ ਦੀ ਚੋਣ ਦੇ ਵਿੱਚ ਅਸੀਂ ਕਿਤੇ ਲੂਜ਼ ਕੀਤੇ ਤਾਂ ਦੋ ਹਜ਼ਾਰ ਬਾਈ ਦੀ ਵੀਹ ਫਰਵਰੀ ਨੂੰ ਜੇ ਵੋਟਾਂ ਪਈਆਂ, ਦਸ ਮਾਰਚ ਨੂੰ ਰਿਜ਼ਲਟ ਆਇਆ, ਤਾਂ ਅਸੀਂ ਗਿਆਰਾਂ ਮਾਰਚ, ਬਾਰਾਂ ਮਾਰਚ ਤੋਂ ਬਾਅਦ ਫੇਰ ਹਲਕਿਆਂ ਦੇ ਵਿੱਚ ਸੀ। ਅਸੀਂ ਕਦੇ ਇਹ ਨਹੀਂ ਸੋਚਿਆ। ਅਕਾਲੀ ਦਲ ਦਾ ਜਿਹੜਾ ਜਨਮ ਹੈ ਨਾ, ਉਹ ਜਿੱਤਾਂ ਹਾਰਾਂ ਤੇ ਨਹੀਂ ਹੈ। ਅਕਾਲੀ ਦਲ ਦਾ ਜਨਮ ਜਿਹੜਾ ਹੈ ਉਹ ਸੇਵਾ ਦੇ ਲਈ ਹੈ, ਪੰਜਾਬ ਦੇ ਲਈ ਹੈ ਤੇ ਅਸੀਂ ਸਾਰੇ ਇਕੱਠੇ ਹੋ ਕੇ ਸਾਡਾ ਮੁੱਖ ਮਕਸਦ ਜਿਹੜਾ ਪੰਜਾਬ ਦੀ ਸੇਵਾ, ਪੰਜਾਬੀਆਂ ਦੀ ਸੇਵਾ ਤੇ ਪੰਜਾਬ ਦੀ ਤਰੱਕੀ, ਪੰਜਾਬ ਸ਼ਾਂਤੀ, ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣਾ।
ਕਰਨਾ ਇਹਨਾਂ ਦਾ ਕਿ ਖੱਬੀ ਸੱਜੀ ਬਾਂਹ ਹੋ ਕੇ ਚੱਲੇ, ਪਰ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ। ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਵੱਡੀ ਤਰਜੀਹ ਦਿੱਤੀ ਹੈ। ਉਹ ਲੋਕਾਂ ਨੇ ਪਹਿਲੇ ਨਕਾਰਤੇ ਬਹੁਤ।
ਉਹਦੇ ਲਈ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੁਰਬਾਨੀ, ਕਿਸੇ ਤਰ੍ਹਾਂ ਦਾ ਸਾਨੂੰ ਜਿਹੜਾ ਹੰਭਲਾ ਮਾਰਨਾ ਪਵੇ, ਉਹਦੇ ਲਈ ਅਸੀਂ ਸਾਰੇ ਇਕੱਠੇ ਹੋ ਕੇ ਕੰਮ।
ਕੀ ਲੱਗਦਾ ਜੀ, ਆਉਣ ਵਾਲੇ ਸਤਾਈ ਦੇ ਵਿੱਚ ਅਹ, ਸ਼੍ਰੋਮਣੀ ਅਕਾਲੀ ਦਲ ਦੇ ਕੁਝ ਧੜੇ ਬਣੇ ਹੋਏ ਨੇ ਜਾਂ ਆਪਾਂ ਕਹੀਏ ਬੀਜੇਪੀ ਦੇ ਨਾਲ ਹੋ ਸਕਦਾ ਹੈ?
ਦੇਖੋ, ਜਿਹੜਾ ਤਾਂ ਗੱਠਜੋੜ ਦੀ ਗੱਲ ਕਰਦੇ ਹੋ, ਉਹ ਤਾਂ ਪਹਿਲੇ ਇਹ ਬਹੁਤ ਵੱਡਾ ਲੈਵਲ ਹੈ ਜਿਹੜਾ ਪਾਰਟੀ ਦੇ ਉੱਪਰਲੀ ਲੀਡਰਸ਼ਿਪ ਨੇ ਤੈਅ ਕਰਨਾ ਹੁੰਦਾ, ਪ੍ਰਧਾਨ ਸਾਹਿਬ ਨੇ ਤੈਅ ਕਰਨਾ ਹੁੰਦਾ। ਪਰੰਤੂ ਇਹ ਲੋਕਾਂ ਦੀ, ਵਰਕਰਾਂ ਦੀ ਇੱਕ ਰਾਏ ਜ਼ਰੂਰ ਹੈ ਕਿ ਉਸ ਪਾਰਟੀ ਨਾਲ ਗੱਠਜੋੜ ਕੀਤਾ ਜਾਵੇ, ਕਿਸੇ ਏਜੰਡਿਆਂ ਤੇ ਗੱਠਜੋੜ ਕੀਤਾ ਜਾਵੇ, ਜਿਹੜੀ ਪਾਰਟੀ ਸਾਡੇ ਪੰਜਾਬ ਦੇ ਏਜੰਡਿਆਂ ਦਾ ਹੱਲ ਕਰੂਗੀ, ਉਹਨਾਂ ਉਹਨਾਂ ਪਾਰਟੀਆਂ ਦੇ ਨਾਲ ਗੱਠਜੋੜ ਕੀਤਾ ਜਾਵੇ। ਤੇ ਦੂਸਰੀ ਜਿਹੜੀ ਧੜੇ ਨੇ, ਉਹ ਤਾਂ ਅਸੀਂ ਤਾਂ ਬਹੁਤ ਦੇਰ ਤੋਂ ਕਹਿ ਚੁੱਕੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹੀ ਕਿਹਾ, ਪਰੰਤੂ ਮੈਨੂੰ ਲੱਗਦਾ ਹੈ ਕਿ ਉਹ ਧੜੇ ਜਿਹੜੇ ਵੱਖ ਹੋਏ ਨੇ, ਉਹਨਾਂ ਦੇ ਮਨਾਂ ਦੇ ਵਿੱਚ ਇਹ ਹੈ ਕਿ ਅਸੀਂ ਆਪਣੀ ਵੱਖਰੀ ਜਿਹੜੀ ਇੱਕ ਪਾਰਟੀ, ਵੱਖਰਾ ਇੱਕ ਧੜਾ ਖੜਾ ਕਰ ਲਈਏ ਪੰਜਾਬ ਦੇ ਵਿੱਚ।
ਉਹਨਾਂ ਦਾ ਮਕਸਦ ਸੱਤਾ ਤੇ ਕਾਬਜ ਹੋਣ ਦੀ ਕੋਸ਼ਿਸ਼ ਹੈ, ਪਾਰਟੀ ਦੇ ਉੱਪਰ ਕਾਬਜ ਹੋਣ ਦੀ ਕੋਸ਼ਿਸ਼ ਹੈ।
ਕਿਉਂਕਿ ਆਪਣੇ ਨਾਲ ਦਰਵੇਸ਼ ਮਿਲਿਆ, ਤੁਹਾਨੂੰ ਬਹੁਤ ਦਰਵੇਸ਼ ਬੰਦਾ ਮਿਲਿਆ, ਗੁਰੂ ਹੈ ਇੱਕ ਤਰ੍ਹਾਂ ਦਾ, ਗਊਆਂ ਦੀ ਸੇਵਾ ਕਰਦਾ
ਉਹਨਾਂ ਦੇ ਪੰਜਾਬ ਦੀ ਸੇਵਾ ਨਾਲ ਮਕਸਦ ਨਹੀਂ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਤਕੜਾ ਕਰਨ ਦੀ ਮਕਸਦ ਨਹੀਂ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਨਹੀਂ ਚਾਹੀਦੀ, ਉਹਨਾਂ ਨੂੰ ਕਿਸੇ ਪਰਿਵਾਰ ਦੀ, ਕਿਸੇ ਧੜੇ ਦੀ ਪੁਨਰ ਸਰਜੀਤੀ ਚਾਹੀਦੀ ਹੈ। ਸੋ ਉਹਦੇ ਤੇ ਉਹ ਕੰਮ ਕਰਦੇ।
ਕੀ ਲੱਗਦਾ ਆਉਣ ਵਾਲੇ ਸਮੇਂ 'ਚ ਇਕੱਠੇ ਕਦੇ ਹੋ ਸਕਦੇ ਨੇ ਕਿਧਰੇ?
ਦੇਖੋ, ਇਕੱਠੇ ਰਾਜਨੀਤੀ ਦੇ ਵਿੱਚ ਹਰ ਚੀਜ਼ ਸੰਭਵ ਹੁੰਦੀ ਹੈ, ਪਰੰਤੂ ਕੁਛ ਨਾ ਕੁਛ ਇਹੋ ਜਿਹੇ ਹੁੰਦੇ ਨੇ ਜਿਹੜੀ ਚੀਜ਼ ਏਜੰਡਿਆਂ ਤੇ ਖੜੀ ਹੁੰਦੀ ਹੈ, ਜਿਹੜੀ ਅਸੂਲਾਂ ਤੇ ਖੜੀ ਹੁੰਦੀ ਹੈ। ਅਸੀਂ ਕਹਿੰਦੇ ਹਾਂ ਹਮੇਸ਼ਾ, ਜਿੰਨੀ ਸਾਡੀ ਆ ਟੀਮ ਖੜੀ ਹੈ, ਜਿੰਨੇ ਜਿੱਥੇ ਹਲਕੇ ਜਾਂਦੇ ਆ, ਅਸੀਂ ਕਹਿੰਦੇ ਯਾਰ ਅਕਾਲੀ ਦਲ ਤਕੜਾ ਕਰੋ, ਕਿਤੇ ਵਿਅਕਤੀ ਵਿਸ਼ੇਸ਼ ਨੂੰ ਤਕੜਾ ਨਾ ਕਰੋ। ਪਾਰਟੀ ਪ੍ਰਧਾਨ ਸੁਪਰੀਮ ਹੈ, ਪਾਰਟੀ ਸੁਪਰੀਮ ਹੈ, ਪਾਰਟੀ ਦਾ ਚੋਣ ਨਿਸ਼ਾਨ ਸੁਪਰੀਮ ਹੈ, ਸੋ ਉਹਨੂੰ ਤਕੜਾ ਕਰਨਾ ਹੈ। ਪਰ ਇੱਥੇ ਜਿਹੜਾ ਹਰ ਬੰਦੇ ਦੇ ਇਹਨਾਂ ਦੇ ਵਿੱਚ ਜਿਹੜੇ ਪੁਰਾਣੇ ਲੀਡਰ ਜਿਹੜੇ ਸਾਡੇ ਤੋਂ ਵੱਖ ਹੋ ਗਏ ਨੇ, ਉਹ ਕਹਿੰਦੇ ਨਹੀਂ, ਸਾਡੇ ਨਾਲ ਨਿੱਜੀ ਤੌਰ ਤੇ ਜੁੜੋ। ਪਾਰਟੀ ਤਾਂ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਦਸਾਂ ਤੋਂ ਜ਼ੀਰੋ ਤੇ ਕਿਉਂ ਆਈ ਹੈ ਸਾਡੇ ਪਾਰਲੀਮੈਂਟ ਹਲਕੇ ਦੇ ਵਿੱਚ। ਇਹਦੇ ਲਈ ਮੈਨੂੰ ਦੱਸਣ ਦੀ ਲੋੜ ਨਹੀਂ, ਸਾਰੀ ਸੰਗਤ ਨੂੰ ਇਹ ਪਤਾ।
ਅਕਾਲੀ ਦਲ ਨੂੰ ਪੰਜਾਬ ਦੀ ਧਾਰਮਿਕ ਤੇ ਰਾਜਨੀਤਿਕ ਅ, ਪਹਿਚਾਣ ਦੇ ਵਜੋਂ ਦੇਖਿਆ ਜਾਂਦਾ, ਅੱਜ ਉਹ ਪਹਿਚਾਣ ਕਿੱਥੇ ਖੜੀ ਹੋਈ?
ਬਿਲਕੁਲ, ਅਕਾਲੀ ਦਲ ਜਿਹੜਾ ਅੱਜ ਵੀ ਸਿੱਖਾਂ ਦੀ ਰਹਿਨਮਾਈ ਕਰਦਾ, ਪਰ ਸਿੱਖਾਂ ਦੇ ਨਾਲ ਨਾਲ ਉਹ ਪੰਜਾਬੀਆਂ ਦੀ ਰਹਿਨਮਾਈ ਵੀ ਕਰਦਾ, ਕਿਉਂਕਿ ਅਕਾਲੀ ਦਲ ਕੱਲਾ ਜੇ ਕਹੀਏ, ਅਕਾਲੀ ਦਲ ਹਮੇਸ਼ਾ ਹਰ ਧਰਮ ਦੀ ਰੱਖਿਆ ਕਰਨ ਵਾਸਤੇ ਬਣਿਆ। ਅਕਾਲੀ ਦਲ ਸਾ ਠੀਕ ਹੈ, ਅਸੀਂ ਆਪਣੇ ਧਰਮ 'ਚ ਪਰਪੱਕ ਹਾਂ, ਅਸੀਂ ਆਪਣੇ ਧਰਮ ਦੀ ਗੱਲ ਕਰਦੇ ਹਾਂ, ਪਰੰਤੂ ਨਾਲ ਨਾਲ ਇਸ ਪੰਜਾਬ ਦੇ ਵਿੱਚ ਹਿੰਦੂ, ਮੁਸਲਮਾਨ, ਈਸਾਈ, ਹਰ ਧਰਮ ਦਾ, ਹਰ ਮਜ਼ਹਬ ਦਾ ਬੰਦਾ ਰਹਿੰਦਾ ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਬਤੌਰ ਲੀਡਰ, ਕੋਈ ਵੀ ਲੀਡਰ ਜਿਹੜਾ ਬਣਦਾ ਉਹ ਕਦੇ ਇੱਕ ਧੜੇ ਜਾਂ ਇੱਕ ਇੱਕ ਧਰਮ ਦਾ ਨਹੀਂ ਹੁੰਦਾ।
ਲੋਕਾਂ ਦੇ ਵਿੱਚ ਮੈਸੇਜ ਠੀਕ ਨਹੀਂ, ਕਿਉਂਕਿ ਆਪਣੇ ਨਾਲ ਦਰਵੇਸ਼ ਮਿਲਿਆ, ਤੁਹਾਨੂੰ ਬਹੁਤ ਦਰਵੇਸ਼ ਬੰਦਾ ਮਿਲਿਆ, ਗੁਰੂ ਹੈ ਇੱਕ ਤਰ੍ਹਾਂ ਦਾ, ਗਊਆਂ ਦੀ ਸੇਵਾ ਕਰਦਾ ਕਰਨਾ ਇਹਨਾਂ ਦਾ ਕਿ ਖੱਬੀ ਸੱਜੀ ਬਾਹ ਹੋ ਕੇ ਚੱਲੇ, ਪਰ ਅੱਜ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ।
ਧਾਰਮਿਕ ਜਿਹੜੀ ਲੀਡਰਸ਼ਿਪ ਹੈ ਉਹ ਇੱਕ ਅਲੱਗ ਹੈ, ਰਾਜਨੀਤਿਕ ਲੀਡਰਸ਼ਿਪ ਇੱਕ ਅਲੱਗ ਹੈ। ਸ਼੍ਰੋਮਣੀ ਅਕਾਲੀ ਦਲ ਜਿੱਥੇ ਧਰਮ ਦੀ ਰੱਖਿਆ ਕਰਦੀ ਹੈ, ਉੱਥੇ ਰਾਜਨੀਤੀ ਤੌਰ ਤੇ ਵੀ ਪੰਜਾਬ ਦੀ ਰੱਖਿਆ ਕਰਦੀ ਹੈ।
ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਵੱਡੀ ਤਰਜੀਹ ਦਿੱਤੀ ਹੈ। ਉਹ ਲੋਕਾਂ ਨੇ ਪਹਿਲੀ ਨਕਾਰ ਤੇ ਬਹੁਤ।
ਸੋ ਸਾਡਾ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਸਾਰਿਆਂ ਨੂੰ ਨਾਲ ਲੈ ਕੇ ਜਿਹੜਾ ਉਹਨੂੰ ਪ੍ਰਫੁੱਲਤ ਕਰਦੇ ਹਾਂ।
ਜੇ ਆਪਾਂ ਸਰਕਾਰ ਨੂੰ ਦੇਖੀਏ, ਹੁਣੇ ਹੁਣੇ ਸੁਨਾਮ ਦੇ ਵਿੱਚ ਰੈਲੀ ਹੋਈ ਹੈ, ਵੱਡੀ ਪੱਧਰ ਤੇ ਜਿਹੜੀਆਂ ਪੀਆਰਟੀਸੀ ਦੀਆਂ ਬੱਸਾਂ ਸੀਗੀਆਂ, ਹੋਰ ਸਰਕਾਰੀ ਮਸ਼ੀਨਰੀ ਸੀ, ਵੱਡੇ ਪੱਧਰ ਤੇ ਯੂਜ਼ ਕੀਤੀ ਗਈ ਹੈ। ਪੰਜਾਬ ਦੇ ਖਜ਼ਾਨੇ ਨੂੰ ਵੱਡਾ ਖੋਰਾ ਲਾਇਆ ਗਿਆ, ਕੀ ਕਹੋਗੇ?
ਮੈਂ ਤਾਂ ਇਹਦੇ ਤੇ ਪਿਛਲੇ ਤਿੰਨ ਦਿਨ ਤੋਂ ਹੀ ਬੋਲ ਰਿਹਾ। ਸਭ ਤੋਂ ਪਹਿਲਾਂ ਮੈਂ ਲਾਈਵ ਹੋਇਆ ਸੀ ਉਸ ਦਿਨ ਟੈਂਟ ਦੇ, ਜਿਵੇਂ ਦੁਬਈ ਦੇ ਵਿੱਚ ਉਹ ਕਨੋਪੀਆਂ ਵਾਲੇ ਟੈਂਟ ਲੱਗਦੇ ਨਾ ਮਾਰੂਥਲ 'ਚ, ਉਵੇਂ ਅਨਾਜ ਮੰਡੀ ਸੁਨਾਮ ਦੇ ਵਿੱਚ ਟੈਂਟ ਲੱਗੇ ਤੇ ਉਹ ਟੈਂਟ ਵਿਸ਼ੇਸ਼ ਤੌਰ ਤੇ ਦਿੱਲੀ ਤੋਂ ਆਏ, ਜਿਹਦਾ ਖਰਚਾ ਤਿੰਨ ਕਰੋੜ ਦੇ ਕਰੀਬ ਮੈਨੂੰ ਪਤਾ ਲੱਗਿਆ ਬਜਟ ਪਿਆ ਤਿੰਨ ਕਰੋੜ, ਤੇ ਜਿਹੜਾ ਪਿਛਲੀਆਂ ਸਰਕਾਰਾਂ ਦੇ ਵਿੱਚ ਤਿੰਨ ਤੋਂ ਪੰਜ ਲੱਖ ਹੁੰਦਾ ਸੀ, ਸੌ ਗੁਣਾ ਬਜਟ ਵਧਾਤਾ। ਤੇ ਜਿਹੜੇ ਬੋਰਡ ਨੇ ਉਹ ਬਹੁਤ ਵੱਡੇ ਪੰਜਾਬ ਦੇ ਵਿੱਚ ਲਾਏ ਗਏ। ਸ਼ਹੀਦਾਂ ਨੂੰ ਸ਼ਰਧਾਂਜਲੀ ਸਮਾਗਮ ਹੋਣਾ ਬਹੁਤ ਚੰਗੀ ਗੱਲ ਹੈ, ਹੋਣਾ ਚਾਹੀਦਾ, ਸਾਡਾ ਫਰਜ਼ ਹੈ, ਸਾਡੀ ਨੈਤਿਕ ਜ਼ਿੰਮੇਵਾਰੀ ਹੈ। ਪਰੰਤੂ ਨਾਲ ਨਾਲ ਸਾਨੂੰ ਇਹ ਦੇਖਣਾ ਚਾਹੀਦਾ ਕਿ ਬੇਫਜ਼ੂਲ ਖਰਚੀ ਜਿਹੜੀ ਹੈ, ਤੁਸੀਂ ਉਹੀ ਜੇ ਦੋ ਕਰੋੜ ਢਾਈ ਕਰੋੜ ਰੁਪਈਆ ਜਿਹੜਾ ਹੈ ਉਹ ਤੁਸੀਂ ਸ਼ਹੀਦ ਪਰਿਵਾਰਾਂ ਨੂੰ ਵੰਡ ਦੋ, ਘੱਟੋ ਘੱਟ ਪੰਜਾਬ ਦੇ ਸੌ ਦੋ ਸੌ ਪਰਿਵਾਰ ਸ਼ਹੀਦ ਜਿਹੜੇ ਨੇ ਉਹਨਾਂ ਨੂੰ ਪੈਸਾ ਦੋ ਦੋ ਤਿੰਨ ਤਿੰਨ ਲੱਖ ਰੁਪਏ ਦਿੱਤਾ ਜਾ ਸਕਦਾ ਹੈ। ਪਰੰਤੂ ਇਹ ਨਹੀਂ, ਕਿਉਂਕਿ ਇਹਨਾਂ ਨੇ ਆਪਣੇ ਆਪ ਨੂੰ ਚਮਕਾਉਣਾ ਸੀ। ਦੂਜੇ ਪਾਸੇ ਪੀਆਰਟੀਸੀ ਦੀਆਂ ਤਿੰਨ ਸੌ ਇੱਕ ਬੱਸਾਂ, ਮੈਂ ਕੱਲ ਵੀ ਡਾਟਾ ਪੇਸ਼ ਕੀਤਾ, ਪੀਆਰਟੀਸੀ ਦੀਆਂ ਤਿੰਨ ਸੌ ਇੱਕ ਬੱਸ ਜਿਹੜੀ ਆ ਉਹ ਡਿਊਟੀ ਤੇ ਲੱਗੀ। ਬਠਿੰਡਾ, ਬੁਢਲਾਡਾ, ਸੰਗਰੂਰ, ਪਟਿਆਲਾ, ਲੁਧਿਆਣਾ, ਇਹ ਡਿਪੂਆਂ ਦੀਆਂ ਬੱਸਾਂ ਗਈਆਂ ਤੇ ਜਿਹਦੇ ਮੁਤਾਬਕ ਜੇ ਬਵੰਜਾ ਸੀਟਰ ਬੱਸ ਆ ਤਾਂ ਪੰਦਰਾਂ ਹਜ਼ਾਰ ਦੀ ਇਕੱਤਰਤਾ ਹੋਣੀ ਚਾਹੀਦੀ ਹੈ, ਪਰ ਸੁਨਾਮ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਕੁਰਸੀ ਨਹੀਂ ਲੱਗੀ ਉੱਥੇ ਉਸ ਟੈਂਟ ਦੇ ਵਿੱਚ।
ਤੇ ਉੱਥੇ ਵੀ ਇਕੱਤਰਤਾ ਜਿਹੜੀ ਸੀ ਉਹ ਦੋ ਤਿੰਨ ਹਜ਼ਾਰ ਬੰਦੇ ਦੀ ਸੀ। ਤੇ ਜਦੋਂ ਦਿੱਲੀ ਵਾਲੇ ਸਾਡੇ ਬਾਬੂ ਜੀ ਬੋਲੇ, ਬੋਲਣ ਲੱਗੇ ਤਾਂ ਪੰਜਾਬੀਆਂ ਨੇ ਇੱਕ ਗੱਲ ਕਲੀਅਰ ਕਰਤੀ ਕਿ ਪੰਜਾਬ ਜਿਹੜਾ ਉਹ ਸਿਰਫ ਤੇ ਸਿਰਫ ਪੰਜਾਬੀਆਂ ਨੂੰ ਸੁਣਨਾ ਚਾਹੁੰਦਾ, ਦਿੱਲੀ ਵਾਲਿਆਂ ਨੂੰ ਸੁਣਨਾ ਨਹੀਂ ਚਾਹੁੰਦਾ। ਪੰਜਾਬ ਜਿਹੜਾ ਉਹ ਦਿੱਲੀ ਤੇ ਨੈਸ਼ਨਲ ਪਾਰਟੀ ਦੀ ਹੀਨਤਾ ਜਿਹੜੀ ਹੈ ਉਹ ਨਹੀਂ ਮੰਨੂਗਾ, ਉਹ ਖੇਤਰੀ ਪਾਰਟੀਆਂ ਨੂੰ, ਪੰਜਾਬ ਦੇ ਲੀਡਰਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸੁਣਨਾ ਚਾਹੁੰਦਾ। ਸੋ ਇਹ ਗੱਲ ਕਲੀਅਰ ਉਹਨਾਂ ਨੂੰ ਸਮਝਣੀ ਚਾਹੀਦੀ ਹੈ, ਸਾਰੀਆਂ ਪਾਰਟੀਆਂ ਨੂੰ ਸਮਝਣੀ ਚਾਹੀਦੀ ਹੈ, ਨੈਸ਼ਨਲ ਪਾਰਟੀਆਂ ਨੂੰ, ਕਿ ਖੇਤਰੀ ਪਾਰਟੀ ਦੀ ਮਜ਼ਬੂਤੀ ਜਿਹੜੀ ਹੈ ਤੇ ਅਕਾਲੀ ਦਲ ਜਿਹੜਾ ਹਮੇਸ਼ਾ ਇਹ ਗੱਲ ਤੇ ਬਾਜਿਦ ਰਿਹਾ ਹੈ ਕਿ ਉੱਥੇ ਜਦੋਂ ਵੀ ਕੋਈ ਲੀਡਰ ਬੋਲਦਾ ਹੈ। ਇੱਕ ਹੋਰ ਬੜੀ ਵੱਡੀ ਗੱਲ ਹੈ, ਤੁਸੀਂ ਦੇਖੋ ਅਰਵਿੰਦ ਕੇਜਰੀਵਾਲ ਕੋਲੇ ਕੋਈ ਅਹੁਦਾ ਨਹੀਂ, ਅਰਵਿੰਦ ਕੇਜਰੀਵਾਲ ਕੋਈ ਮੁੱਖ ਮੰਤਰੀ ਨਹੀਂ, ਸਿਰਫ ਇੱਕ ਪਾਰਟੀ ਦਾ ਕਨਵੀਨਰ ਹੈ। ਜਾਂ ਤਾਂ ਇਹ ਪਾਰਟੀ ਦਾ ਪ੍ਰੋਗਰਾਮ ਸੀ ਕਿ ਸਰਕਾਰ ਦਾ ਪ੍ਰੋਗਰਾਮ ਸੀ? ਜੇ ਤਾਂ ਸਰਕਾਰ ਦਾ ਪ੍ਰੋਗਰਾਮ ਸੀ ਤਾਂ ਮੁੱਖ ਮੰਤਰੀ ਨੂੰ ਲੀਡ ਕਰਨਾ ਚਾਹੀਦਾ, ਕਿਉਂਕਿ ਸਰਕਾਰੀ ਪ੍ਰੋਗਰਾਮ ਹੈ, ਖਰਚਾ ਤੁਸੀਂ ਸਰਕਾਰੀ ਪਾ ਰਹੇ ਹੋ। ਤੇ ਜੇ ਇਹ ਪਾਰਟੀ ਦਾ ਪ੍ਰੋਗਰਾਮ ਸੀ ਤਾਂ ਸਾਰੇ ਖਰਚੇ ਦੀ ਭਰਪਾਈ ਜਿਹੜੀ ਉਹ ਪਾਰਟੀ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਕਨਵੀਨਰ ਉਹਨਾਂ ਦਾ ਲਾਸਟ ਬੋਲਿਆ। ਆਪਾਂ ਉਸੇ ਬੰਦੇ ਨੂੰ ਲਾਸਟ ਬੁਲਾਉਂਦੇ ਆ। ਸਾਡੇ ਗੁਲਜ਼ਾਰੀ ਸਾਹਿਬ ਜਿਹੜੇ ਨੇ, ਦਿੜਬੇ ਦੇ ਹਲਕਾ ਇੰਚਾਰਜ ਨੇ, ਪ੍ਰਧਾਨ ਸਾਹਿਬ ਨੇ, ਤਾਂ ਇਹਦਾ ਮਤਲਬ ਇੱਥੇ ਗੱਲਾਂ ਕਲੀਅਰ ਨੇ ਕਿ ਪੰਜਾਬ ਦੀ ਲੁੱਟ ਜਿਹੜੇ ਪਚੱਤਰ ਸਾਲਾਂ ਦਾ ਰੌਲਾ ਪਾਉਂਦੇ ਸੀ, ਜਿੰਨੀ ਲੁੱਟ ਇਹਨਾਂ ਨੇ ਕੀਤੀ ਆ ਪਚੱਤਰ ਸਾਲਾਂ 'ਚ, ਮੈਨੂੰ ਨਹੀਂ ਲੱਗਦਾ ਕਿਸੇ ਬੰਦੇ ਨੇ ਅੱਜ ਤੱਕ ਕੀਤੀ।
ਇੱਕ ਚੀਜ਼ ਹੋਰ ਦੇਖੀ ਗਈ ਹੈ, ਜਿੱਥੇ ਸਮਾਰਕ ਹੈ ਊਧਮ ਸਿੰਘ ਦਾ ਬਣਿਆ ਹੋਇਆ, ਉੱਥੇ ਸ਼ਰਧਾਂਜਲੀ ਭੇਟ ਕੀਤੀ ਗਈ ਹੈ ਮੁੱਖ ਮੰਤਰੀ ਵੱਲੋਂ।
ਹੂੰ
ਉੱਥੇ ਜਿਹੜੇ ਅਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮੁੱਖ ਮੰਤਰੀ ਹੁੰਦਿਆਂ ਆਪਣਾ ਨੀਂਹ ਪੱਥਰ ਰੱਖੇ ਗਏ ਸੀ, ਉਹਨਾਂ ਨੂੰ ਵੀ ਢੱਕਿਆ ਗਿਆ। ਇਹ ਵੀ ਦੇਖਣ ਨੂੰ ਮਿਲਿਆ।
ਇਹ ਬਹੁਤ ਵੱਡੀ ਚੀਜ਼ ਦੇਖੋ, ਮੀਡੀਆ ਨੂੰ ਐਂਟਰੀ ਨਹੀਂ ਦਿੱਤੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਜਿਹੜਾ ਨੀਂਹ ਪੱਥਰ ਰੱਖਿਆ ਉਹਨੂੰ ਨਹੀਂ। ਉਹ ਤੋਂ ਵੱਡੀ ਗੱਲ ਇੱਕ ਬੜੀ ਬੜੀ ਤਰਾਸਦੀ ਹੈ ਕਿ ਸੁਨਾਮ ਦੇ ਵਿੱਚ ਸਟੇਡੀਅਮ ਦੇ ਵਿੱਚ ਜਿੱਥੇ ਅਸਥੀਆਂ ਵਿਰਾਜਮਾਨ ਨੇ, ਉਹ ਸਮਾਰਕ ਹੈ ਸ਼ਹੀਦ ਊਧਮ ਸਿੰਘ ਦਾ, ਉੱਥੇ ਕੋਈ ਬੰਦਾ ਮੱਥਾ ਟੇਕਣ ਨਹੀਂ ਗਿਆ, ਨਾ ਸਰਕਾਰ ਦਾ ਨਾ ਵਿਰੋਧੀ ਧਿਰ ਦਾ, ਕੱਲਾ ਅਕਾਲੀ ਦਲ ਜਿਹੜਾ ਉਹ ਉਹ ਸਟੇਡੀਅਮ ਦੇ ਵਿੱਚ ਜਿਹੜਾ ਪੁਰਾਣਾ ਸਮਾਰਕ ਸਾਰੇ ਜਾਣੇ ਜਾਣਦੇ ਆ, ਉਹ ਸਮਾਰਕ ਤੇ ਕੱਲਾ ਅਕਾਲੀ ਦਲ ਮੱਥਾ ਟੇਕਣ ਗਿਆ ਉੱਥੇ ਨਾ।
ਕਰਨਾ ਇਹਨਾਂ ਦਾ ਕਿ ਖੱਬੀ ਸੱਜੀ ਬਾਂਹ ਹੋ ਕੇ ਚੱਲੇ, ਪਰ ਜਗਪਾਲ ਸਿੰਘ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ।
ਕਿਉਂਕਿ ਪ੍ਰੋਬਲਮ ਕੀ ਹੈ, ਇਹ ਬੰਦੇ ਸਿਆਸਤ ਕਰਦੇ ਨੇ ਉੱਥੇ, ਇਹ ਬੰਦੇ ਸਿਆਸੀ ਰੋਟੀਆਂ ਸੇਕਣ ਵਾਸਤੇ ਆਉਂਦੇ ਨੇ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਨਹੀਂ ਆਉਂਦੇ।
ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਵੱਡੀ ਤਰਜੀਹ ਦਿੱਤੀ ਹੈ। ਉਹ ਲੋਕਾਂ ਨੇ ਪਹਿਲੇ ਨਕਾਰ ਤੇ ਬਹੁਤ।
ਅਕਾਲੀ ਦਲ ਤਾਂ ਜੀ ਮੈਂ ਪਹਿਲਾਂ ਕਿਹਾ ਕਿ ਅਕਾਲੀ ਦਲ ਤਾਂ ਚੋਣ ਤਾਂ ਉਹਨਾਂ ਦੇ ਲਈ ਸਮਝ ਲਓ ਵੀ ਜਿੱਦੇ ਉਹ ਜਿੱਤ ਗਏ, ਜਿੱਦੇ ਹਾਰ ਗਏ, ਅਕਾਲੀ ਦਲ ਉਸ ਦਿਨ ਤੋਂ ਹੀ ਚੋਣ ਹੈ। ਦੋ ਹਜ਼ਾਰ ਸਤਾਈ ਕੀ, ਦੋ ਹਜ਼ਾਰ ਬੱਤੀ ਕੀ, ਦੋ ਹਜ਼ਾਰ ਉਨੱਤੀ ਕੀ, ਜਿਹੜੀਆਂ ਅਗਲੀਆਂ ਆਹ ਆਉਣਗੀਆਂ ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ, ਹਰ ਚੋਣ ਲਈ ਤਿਆਰ ਹੈ ਅਕਾਲੀ ਦਲ, ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ। ਲੋਕਾਂ ਦੀ ਪਾਰਟੀ ਹੈ, ਲੋਕਾਂ ਦੇ ਵਿੱਚੋਂ ਨਿਕਲੀ ਪਾਰਟੀ ਤੇ ਲੋਕਾਂ ਲਈ ਪਾਰਟੀ ਹੈ। ਅਕਾਲੀ ਦਲ ਇਹਦੇ ਲਈ ਮਜ਼ਬੂਤੀ ਨਾਲ ਕੰਮ।
ਗੁਲਜ਼ਾਰੀ ਜੀ, ਕੀ ਕਹੋਗੇ ਜਿਵੇਂ ਕਿ ਅੱਗੇ ਸਤਾਈ ਦੀ ਇਲੈਕਸ਼ਨ ਆ ਰਹੀ ਹੈ, ਕੀ ਲੱਗਦਾ ਉਹਨੂੰ ਦੇਖਦੇ ਹੋਏ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ? ਔਰ ਤੁਸੀਂ ਆਪਣੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਅੱਗੇ ਦੀ ਅੱਗੇ, ਜਿਵੇਂ ਕਿ ਮੀਟਿੰਗਾਂ ਕਰ ਰਹੇ ਹੋ ਜਾਂ ਹੋਰ ਇਸ ਤਰ੍ਹਾਂ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਦੇਖਦੇ?
ਦੇਖੋ, ਜਿਹੜੀ ਅੱਜ ਸਾਡੀ ਮੀਟਿੰਗ ਸੀ, ਉਹ ਜਿਹੜੇ ਸਾਡੇ ਅਮਰ ਸ਼ਹੀਦ ਸੰਤ ਗੁਰਚਰਨ ਸਿੰਘ ਜੀ ਲੌਂਗੋਵਾਲ ਸਾਹਿਬ, ਉਹਨਾਂ ਦੀ ਬਰਸੀ ਦੇ ਸੰਬੰਧ 'ਚ ਸੀ।
ਦੇ ਵਿੱਚ ਕੰਪਲੈਕਸ ਬਣਾਇਆ ਉਹਨਾਂ ਨੇ, ਜਿਹੜਾ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਰੋਡਾਂ ਤੇ ਲਾਤਾ ਵੀ ਫੋਰਨ ਮੈਡੀਕਲ ਕਾਲਜ ਬਣਾਏ ਜਾਣਗੇ। ਹਾਲਾਂਕਿ ਇਹ ਮਸ਼ਹੂਰੀ ਉਦੋਂ ਕੀਤੀ ਜਾਂਦੀ ਜਦੋਂ ਚੀਜ਼ ਬਣ ਜੇ, ਬਣਿਆ ਹੈ ਨਹੀਂ, ਲੁੱਟ ਹੋ ਗਈ।
ਨਾਲ ਹੀ ਸਾਡੇ ਜਿਹੜੀ ਹਲਕੇ ਦੇ ਜਿੰਨੇ ਵੀ ਪਿੰਡ ਹੈ, ਉਹਨਾਂ ਦੇ ਵਿੱਚੋਂ ਕੁਝ ਕੁ ਵਰਕਰ ਸਾਡੇ ਮੈਸੇਜ ਲੱਗਿਆ ਜਿਨ੍ਹਾਂ ਨੂੰ ਪਹੁੰਚੇ ਆ ਤੇ ਵੱਧ ਚੜ੍ਹ ਕੇ ਪਹੁੰਚੇ।
ਲੁੱਟ ਕਿੱਥੋਂ ਹੋ ਗਈ? ਤੇ ਲਾਤਾ ਪੰਜਾਹ ਕਰੋੜ ਰੁਪਈਆ, ਤੇ ਐਂ ਲਾ ਲਓ ਵੀ ਪੰਜ ਤੋਂ ਦੋ ਚਾਰ ਕਰੋੜ ਰੁਪਈਏ ਦੇ ਫਲੈਕਸ ਕਢਾ ਗਏ ਜਿਹੜੇ ਨਿਕਲਣਗੇ ਪਤਾ ਕਿੱਥੋਂ ਆਏ, ਦਿੱਲੀ ਜਾਂ ਚੰਡੀਗੜ੍ਹੋਂ।
ਪਰ ਤੁਸੀਂ ਅੱਜ ਦੀ ਮੀਟਿੰਗ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਜਿਹੜਾ ਪਿਛਲੇ ਸਮੇਂ ਦੇ ਵਿੱਚ ਸਾਡਾ ਯੂਥ ਯੂਥ ਵਾਲੇ ਨੌਜਵਾਨ ਸੀ, ਉਹ ਥੋੜਾ ਜਿਹਾ ਮੁੱਖ ਮੋੜ ਗਏ ਸੀ।
ਤੁਸੀਂ ਟੋਲ
ਅੱਜ ਦੀ ਮੀਟਿੰਗ ਦੇ ਵਿੱਚ ਅੱਧ ਤੋਂ ਵੱਧ ਸਾਡਾ ਯੂਥ ਵਾਲੇ ਮੁੰਡੇ ਇੱਥੇ ਆਏ ਆ। ਇਸ ਦੇ ਹਿਸਾਬ ਤੁਸੀਂ ਲਾ ਸਕਦੇ ਹੋ ਕਿ ਯੂਥ ਵਾਪਸ ਸ਼੍ਰੋਮਣੀ ਅਕਾਲੀ ਦਲ ਵੱਲ ਮੁੜਿਆ ਆ।
ਕਰਦਾ ਇਹਨਾਂ ਦਾ ਕਿ ਖੱਬੀ ਸੱਜੀ ਬਾਂਹ ਹੋ ਕੇ ਚੱਲੇ, ਪਰ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ।
ਤੇ ਹੁਣ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੈ ਜਿਹੜੀ, ਉਹਦੀਆਂ ਤਿਆਰੀਆਂ ਵੀ ਸਾਡੀ ਫੁੱਲ ਹੈ।
ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਵੱਡੀ ਤਰਜੀਹ ਦਿੱਤੀ ਹੈ।
ਉਹਦੇ ਨਾਲ ਹੀ ਅਸੀਂ ਜਿਹੜੀਆਂ ਸਾਡੇ ਹਲਕੇ ਦੇ ਵਿੱਚ ਨੁਮਾਇੰਦੇ ਆਏ ਆ, ਉਹ ਨੁਮਾਇੰਦਿਆਂ ਨੂੰ ਇਹੀ ਕਿਹਾ ਗਿਆ ਵੀ ਹੁਣ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਹੈ, ਜਿਹੜੇ ਸਾਡੇ ਅੱਗੇ ਬੂਥ ਵਾਈਜ਼ ਕਮੇਟੀਆਂ ਬਣਨੀਆਂ ਜਾਂ ਹੋਰ ਅਹੁਦੇਦਾਰਾਂ ਦੀ ਚੋਣ ਹੋਣੀ ਹੈ, ਉਹ ਸਾਰੀਆਂ ਅੱਜ ਮੀਟਿੰਗ ਦੇ ਵਿੱਚ ਡਿਸਕਸ ਕੀਤੀਆਂ ਗਈਆਂ।
ਉਹ ਲੋਕਾਂ ਨੇ ਪਹਿਲੇ ਨਕਾਰ ਤੇ ਕਰਦਾ ਇਹਨਾਂ ਦਾ ਕਿ ਖੱਬੀ ਸੱਜੀ ਬਾਂਹ ਹੋ ਕੇ ਚੱਲੇ, ਪਰ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ। ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਵੱਡੀ ਤਰਜੀਹ ਦਿੱਤੀ ਹੈ।
ਦੇਖੋ,
ਉਹ ਲੋਕਾਂ ਨੇ ਪਹਿਲੇ ਨਕਾਰ ਤੇ ਬਹੁਤ
ਕਮੀਆਂ ਰਹਿ ਜਾਂਦੀਆਂ, ਕੋਈ ਵੀ ਜੇਕਰ ਕੋਈ ਕੰਮ ਕਰੂਗਾ ਤਾਂ ਕਮੀ ਉਸੇ ਤੋਂ ਰਹੂਗੀ। ਜਿਹਨੇ ਕੰਮ ਹੀ ਨਹੀਂ ਕਰਨਾ, ਉਹ ਤੋਂ ਗਲਤੀ ਕੀ ਹੋਊਗੀ ਤੇ ਉਹਤੇ ਕਮੀ ਕੀ ਰਹੂਗੀ? ਸੋ ਜਿਹੜੀਆਂ ਪਿਛਲੀ ਵਾਰ ਸਾਡੇ ਕੋਲੇ ਕਮੀਆਂ ਰਹੀਆਂ, ਅਸੀਂ ਪੂਰੀ ਕੋਸ਼ਿਸ਼ ਕੀਤੀ ਹੋਈ ਹੈ ਕਿ ਉਹਨਾਂ ਕਮੀਆਂ ਨੂੰ ਹੁਣ ਦੁਬਾਰਾ ਨਾ ਦੁਹਰਾਈਏ, ਉਹ ਕਮੀਆਂ ਨੂੰ ਪੂਰੀ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ ਤੇ ਲੋਕਾਂ ਦੀ ਸਰਕਾਰ ਬਣੇ, ਤਾਂ ਜੋ ਲੋਕਾਂ ਦੇ ਜਿਹੜੇ ਦੇ ਅੱਜ ਦਾ ਟਾਈਮ ਹੈ, ਅੱਜ ਦੇ ਟਾਈਮ ਦੇ ਵਿੱਚ ਤੁਸੀਂ ਇਹ ਦੇਖੋ, ਕੋਈ ਵੀ ਵਰਗ ਹੈ ਜਿਹੜਾ ਸੁਰੱਖਿਅਤ ਨਹੀਂ ਹੈ, ਕਿਉਂਕਿ ਦਿਨ ਦਿਹਾੜੇ ਕਤਲ ਹੋਣੇ, ਦਿਨ ਦਿਹਾੜੇ ਨਸ਼ਾ ਵਿਕਣਾ। ਤੁਸੀਂ ਦੇਖੋ, ਜਿਹੜੀ ਸਰਕਾਰ ਇਹ ਗੱਲ ਕਹਿ ਕੇ ਆਈ ਸੀ ਅਸੀਂ ਨਸ਼ਾ ਇੱਕ ਮਹੀਨੇ 'ਚ ਖਤਮ ਕਰਾਂਗੇ, ਪਹਿਲਾਂ ਕਾਂਗਰਸ ਸਰਕਾਰ ਨੇ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਕਿ ਅਸੀਂ ਬਹੁਤ ਜਲਦੀ, ਮੈਨੂੰ ਲੱਗਦਾ ਤਿੰਨ ਹਫ਼ਤਿਆਂ 'ਚ ਕਿਹਾ ਸੀ ਉਹਨਾਂ ਨੇ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ।
ਕਰਦਾ ਇਹਨਾਂ ਦਾ ਕਿ ਖੱਬੀ ਸੱਜੀ ਬਾਂਹ ਹੋ ਕੇ ਚੱਲੇ, ਪਰ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ। ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਵੱਡੀ ਤਰਜੀਹ ਦਿੱਤੀ ਹੈ। ਉਹ ਲੋਕਾਂ ਨੇ ਪਹਿਲੇ ਨਕਾਰ ਤੇ ਬਹੁਤ
ਕੀ ਅੱਜ ਨਸ਼ਾ ਖਤਮ ਹੋ ਗਿਆ? ਕਿਉਂਕਿ ਅਸੀਂ ਕਿਤੇ ਨਾ ਜਾ ਸਕੀਏ ਵੱਖਰੀ ਗੱਲ ਹੈ, ਪਰ ਤੁਹਾਡੇ ਮੀਡੀਆ ਰਾਹੀਂ ਮੈਂ ਪੁੱਛਦਾ ਕਿ ਤੁਸੀਂ ਇਹ ਦੱਸੋ ਕਿ ਅੱਜ ਨਸ਼ਾ ਕਿੰਨਾ ਕੁ ਖਤਮ ਹੋ ਗਿਆ? ਦੁੱਗਣਾ ਤਿੱਗਣਾ ਵਧ ਗਿਆ ਨਸ਼ਾ, ਦੁੱਗਣਾ ਤਿੱਗਣਾ ਘਰਾਂ ਦੇ ਵਿੱਚ ਮਿਲਣ ਲੱਗ ਗਿਆ, ਦੁਕਾਨਾਂ ਦੇ ਵਿੱਚ ਮਿਲਣ ਲੱਗ ਗਿਆ, ਸ਼ਰੇਆਮ ਗੋਲੀਆਂ ਚੱਲਣ ਲੱਗ ਗਈਆਂ। ਕਿਸ ਕੋਈ ਇੱਥੇ ਸੁਰੱਖਿਅਤ ਨਹੀਂ ਹੈ। ਇਸ ਜਿਹੜੀ ਆ ਆਮ ਆਦਮੀ ਨਹੀਂ ਮੈਂ ਕਹਿੰਦਾ ਹੁੰਦਾ, ਖਾਸ ਆਦਮੀ ਦੀ ਸਰਕਾਰ ਕਹੂੰਗਾ, ਕਿਉਂਕਿ ਤੁਸੀਂ ਦੇਖਿਆ ਹੀ ਹੈ ਸ਼ਹੀਦ ਊਧਮ ਸਿੰਘ ਜੀ ਦੇ ਸੁਨਾਮ ਪਿੰਡ ਦੇ ਵਿੱਚ, ਸੁਨਾਮ ਸ਼ਹਿਰ ਦੇ ਵਿੱਚ ਤਿੰਨ ਕਰੋੜ ਦਾ ਤਾਂ ਟੈਂਟ ਲੱਗਿਆ, ਤਿੰਨ ਕਰੋੜ ਦਾ।
ਕਰਦਾ ਇਹਨਾਂ ਦਾ ਕਿ ਖੱਬੀ ਸੱਜੀ ਬਾਂਹ ਹੋ ਕੇ ਚੱਲੇ, ਪਰ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ। ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਵੱਡੀ
ਤੇ ਉਹ ਟੈਂਟ ਕਿੰਨਾ ਦਾ ਲੱਗਿਆ? ਅਸੀਂ ਫੇਰ ਵੀ ਮੰਨ ਲੈਂਦੇ ਵੀ ਜੇਕਰ ਉਹ ਪੰਜਾਬ ਦੇ ਲੋਕਾਂ ਨੂੰ ਉਹ ਲੱਗਦਾ, ਕਿਉਂਕਿ ਚਲੋ ਪੰਜਾਬੀਆਂ ਨੂੰ ਕਿਸੇ ਨੂੰ ਤਾਂ ਰੋਜ਼ਗਾਰ ਮਿਲਿਆ ਨਾ। ਪਰ ਬੜੀ ਮਾੜੀ ਗੱਲ ਹੈ ਕਿ ਤੁਸੀਂ ਦੇਖੋ ਕਿ ਜਿਹੜਾ ਟੈਂਟ ਉਹ ਸਾਰਾ ਦਿੱਲੀ ਤੋਂ ਹੈ।
ਕਰਦਾ ਇਹਨਾਂ ਦਾ ਕਿ ਖੱਬੀ ਸੱਜੀ ਬਾਂਹ ਹੋ ਕੇ ਚੱਲੇ, ਪਰ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ।
ਇਹ ਖਾਸ ਆਦਮੀ ਵਾਲੇ ਜਿਹੜੇ ਹੈਗੇ ਆ, ਇਹ ਟੋਪੀ ਵਾਲੇ, ਇਹਨਾਂ ਨੇ ਜਿੰਨਾ ਵੀ ਅੱਜ ਤੱਕ ਕਿਤੇ ਰੈਲੀ ਕੀਤੀ ਆ, ਉਹ ਸਾਰਾ ਖਰਚਾ ਚਾਹੇ ਰੋਟੀ ਦਾ, ਚਾਹੇ ਟੈਂਟ ਦਾ, ਜਾਂ ਫਿਰ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਇੱਥੇ ਬਿਠਾਏ ਹੋਏ ਆ, ਸਾਰੇ ਦਿੱਲੀ ਵਾਲੇ ਬਿਠਾਏ ਆ।
ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਵੱਡੀ ਤਰਜੀਹ ਦਿੱਤੀ ਹੈ। ਉਹ ਲੋਕਾਂ ਨੇ ਪਹਿਲੇ ਨਕਾਰ ਤੇ
ਸਾਡੇ ਪੰਜਾਬ ਦੀ ਲੁੱਟ ਹੋ ਰਹੀ ਹੈ। ਤੇ ਇੱਕ
ਜਿਸ ਤਰ੍ਹਾਂ ਦੀ ਗੱਲ ਕਰੀਏ ਆਪਾਂ, ਅਕਾਲੀ ਦਲ ਹੈ ਜਿਹੜੀ ਅੰਗ ਪੰਥ ਪਾਰਟੀ ਦੇ ਵਿੱਚ ਕਈ ਜਗ੍ਹਾ ਵੰਡਿਆ ਗਿਆ ਹੈਗਾ।
ਕਿਉਂਕਿ ਆਪਣਾ ਦਾ ਨੁਮਾਇੰਦਾ ਤੁਹਾਨੂੰ ਬਹੁਤ ਦਰਵੇਸ਼ ਬੰਦਾ ਮਿਲਿਆ, ਗਊ ਹੈ ਇੱਕ ਤਰ੍ਹਾਂ ਦਾ, ਗਊਆਂ ਦੀ ਸੇਵਾ ਕਰਦਾ
ਕੀ ਲੱਗਦਾ ਹੈਗਾ, ਸਾਰਾ ਅਕਾਲੀ ਦਲ ਆਪਸ ਵਿੱਚ ਇਕੱਠਾ ਹੋ ਸਕਦਾ ਹੈਗਾ, ਜਾਂ ਜੇ ਨਹੀਂ ਹੋ ਸਕਦਾ ਤਾਂ ਕੀ ਲੱਗਦਾ ਹੈਗਾ ਵੀ ਜਿਹੜੀ ਲੜਾਈ ਕਿਸ ਤਰ੍ਹਾਂ ਦੀ ਹੋਊਗੀ ਸਤਾਈ ਦੇ ਵਿੱਚ?
ਦੇਖੋ, ਜਿਹੜੀ ਰਾਜਨੀਤੀ ਹੈ ਨਾ, ਰਾਜਨੀਤੀ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਪੱਕੇ ਹੀ ਵੱਖ ਹੋ ਗਏ।
ਕਰਦਾ ਇਹਨਾਂ ਦਾ ਕਿ ਖੱਬੀ ਸੱਜੀ ਬਾਂਹ ਹੋ ਕੇ ਚੱਲੇ, ਪਰ ਅੱਜ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ।
ਰਾਜਨੀਤੀ ਦੇ ਵਿੱਚ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਆ, ਉਹ ਕਿਸੇ ਟਾਈਮ ਵੀ ਕਿਸੇ ਦੀ ਵੀ ਘਰ ਵਾਪਸੀ ਹੋ ਸਕਦੀ ਹੈ।
ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਫਰਕ ਇਹਨਾਂ ਦਾ ਕਿ ਖੱਬੀ ਸੱਜੀ ਬਾਂਹ ਹੋ ਕੇ ਚੱਲੇ, ਪਰ ਅੱਜ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ।
ਪਰ ਜਿਹੜੇ ਬੰਦੇ ਜਾਂ ਜਿਹੜੇ ਲੀਡਰ ਪਾਰਟੀ ਛੱਡ ਕੇ ਗਏ ਆ, ਉਹ ਇਕੱਲੇ ਲੀਡਰ ਗਏ ਆ, ਉਹਨਾਂ ਦੇ ਨਾਲ ਵਰਕਰ ਨਹੀਂ ਗਿਆ ਕੋਈ।
ਕਿੱਡੀ ਵੱਡੀ ਗੱਲ ਹੈ ਕਿ ਪਾਰਟੀ ਨੂੰ ਬਹੁਤ ਵੱਡੀ ਤਰਜੀਹ ਦਿੱਤੀ ਹੈ।
ਤੁਸੀਂ ਅੱਜ ਇਹ ਮਹਿਸੂਸ ਕੀਤਾ ਹੋਣਾ, ਅਸੀਂ ਮਹਿਸੂਸ ਕੀਤਾ ਕਿ ਤੁਸੀਂ ਦੇਖੋ ਸਾਡੇ ਹਲਕੇ ਦੇ ਵਿੱਚੋਂ ਬਹੁਤ ਘੱਟ ਜਿਹੜੇ ਲੋਕ ਗਏ ਆ, ਨਹੀਂ ਸਾਡੇ ਸਾਰੇ ਵਰਕਰ ਅੱਜ ਮੀਟਿੰਗ ਦੇ ਵਿੱਚ ਆਏ ਆ ਤੇ ਦਿਨ ਰਾਤ ਮਿਹਨਤ ਕਰਦੇ ਆ।
ਉਹ ਲੋਕਾਂ ਨੇ ਪਹਿਲੇ ਨਕਾਰਤੇ ਬਹੁਤ, ਫਿਰ ਉਹ ਲੋਕਾਂ ਵਿੱਚ ਮੈਸੇਜ ਠੀਕ ਨਹੀਂ, ਕਿਉਂਕਿ ਆਪਣਾ ਦਾ ਨੁਮਾਇੰਦਾ ਹੈ, ਤੁਹਾਨੂੰ ਬਹੁਤ ਦਰਵੇਸ਼ ਬੰਦਾ ਮਿਲਿਆ, ਗਊ ਹੈ ਇੱਕ ਤਰ੍ਹਾਂ ਦਾ, ਗਊਆਂ ਦੀ ਸੇਵਾ ਕਰਦਾ।